ਇੱਕ ਵਾਰ ਰਾਏ ਬੁਲਾਰ ਜੀ ਨੇ ਪੁੱਛਿਆ ਸੀ, ਮੈਂ ਬੇਨਤੀ ਕਰਨ ਲੱਗਾ ਕਿਉਂਕਿ ਗੁਰੂ ਅਗਿਆਨਤਾ ਨੂੰ ਖਤਮ ਕਰਦਾ। ਉਹ ਪੁੱਛਦਾ, ਸਤਿਗੁਰੂ ਇੱਕ ਬਾਹਰ ਹਨੇਰਾ ਹੈ, ਇੱਕ ਅਗਿਆਨਤਾ ਦਾ ਹਨੇਰਾ ਹੈ, ਇਹਨੂੰ ਹਨੇਰੇ ਨਾਲ ਤੁਲਨਾ ਕਿਉਂ ਦਿੰਦੇ ਆ ਅਗਿਆਨਤਾ ਨੂੰ?
ਹੂੰ ਅੰਦਰ
ਸਤਿਗੁਰੂ ਅੱਗੋਂ ਉੱਤਰ ਦਿੰਦੇ ਆ, ਕਹਿੰਦੇ ਨੇ ਰਾਏ ਜੀ, ਬਾਹਰ ਦੇ ਹਨੇਰੇ ਵਿੱਚ ਬੰਦੇ ਨੂੰ ਨਜ਼ਰ ਨਹੀਂ ਆਉਂਦਾ, ਪਰ ਇੰਨੀ ਸਮਝ ਰਹਿੰਦੀ ਹੈ ਮੈਂ ਕੌਣ ਹਾਂ। ਇਸ ਨੁਕਤੇ ਨੂੰ ਗੁਰਮੁਖੋ ਧਿਆਨ ਨਾਲ ਬੇਨਤੀ ਸੁਣਿਓ। ਅਸੀਂ ਮੱਸਿਆ ਦੀ ਰਾਤ ਬਾਹਰ ਤੁਰੀਏ, ਸਾਨੂੰ ਆਪਣੇ ਪੈਰ ਆਪਣੇ ਹੱਥ ਪਸਾਰਿਆਂ ਨਜ਼ਰ ਨਹੀਂ ਆਉਂਦੇ, ਪਰ ਇਹ ਤਾਂ ਪਤਾ ਹੁੰਦਾ ਮੇਰਾ ਨਾਮ ਕੀ ਹੈ, ਸਿਰਫ ਅੱਖਾਂ ਨਾਲ ਨਹੀਂ ਦਿਸਦਾ, ਤੇ ਇਹ ਪਤਾ ਰਹਿੰਦਾ ਮੈਂ ਕੌਣ ਹਾਂ।
ਬਿਲਕੁਲ। ਮੇਰੇ ਨਾਲ ਹੱਥ ਵੀ ਹੈਗੇ, ਪੈਰ ਵੀ ਹੈਗੇ।
ਜਦੋਂ ਕਿਸੇ ਨੂੰ ਅਗਿਆਨਤਾ ਦਾ ਹਨੇਰਾ ਪੈ ਜਾਏ, ਸਭ ਤੋਂ ਪਹਿਲਾਂ ਉਹਨੂੰ ਇਹੀ ਭੁੱਲ ਜਾਂਦਾ ਮੈਂ ਕੌਣ ਹਾਂ, ਉਹਨੂੰ ਚੇਤੇ ਨਹੀਂ ਰਹਿੰਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਆਪਣਾ ਮੂਲ ਪਛਾਣ।